ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਮਸ਼ਹੂਰ ਗਾਇਕ ਅਤੇ ਫਿਲਮੀ ਅਦਾਕਾਰ Diljit Dosanjh ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਜੇ ਗੱਲ ਕਰੀਏ ਦੁ- Diljit Dosanjh ਦੀ, Diljit Dosanjh ਪਹਿਲਾਂ ਵਰਲਡ ਵਾਈਡ ਟੂਰ ਕੀਤੇ, ਜਿੱਥੇ ਜਿੱਥੇ ਵੀ ਪੰਜਾਬੀ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਵਸਦੇ ਪਏ ਨੇ, ਉੱਥੇ ਜਾ ਕੇ ਲਾਈਵ ਕੰਸਰਟ ਕੀਤੇ ਗਏ Diljit Dosanjh ਅਤੇ ਉਸ ਦੇ ਸਾਥੀਆਂ ਵੱਲੋਂ। ਜੇ ਗੱਲ ਕਰੀਏ Diljit Dosanjh ਦੀ, Diljit Dosanjh ਦੀ ਇਹਨਾਂ ਦਿਨਾਂ ਦੇ ਵਿੱਚ ਚਾਂਦੀ ਹੈ, ਕਿਉਂਕਿ ਅਡਾਨੀ ਅਤੇ ਅੰਬਾਨੀ ਦੇ ਵਿਆਹ ਦੇ ਵਿੱਚ ਵੀ ਦੇਖੇ ਗਏ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਨਹੀਂ ਬੋਲ ਬੋਲ ਰਿਹਾ, ਕਿਸਾਨਾਂ ਅਹ, ਦੇ ਹੱਕ ਵਿੱਚ ਨਹੀਂ ਆਏ Diljit Dosanjh, ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਅੱਜ ਪੂਰੇ ਪੈਂਤੀ ਦਿਨ ਹੋ ਗਏ ਨੇ ਮਰਨ ਵਾ- ਉੱਤੇ ਬੈਠੇ ਹੋਏ ਨੂੰ। ਇੱਧਰ ਪੰਜਾਬ ਪ੍ਰਸ਼ਾਸਨ, ਖਾਸ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਨੇ ਬੜਾ ਵੱਡਾ ਝਟਕਾ ਦੇ ਦਿੱਤਾ ਹੈ Diljit Dosanjh ਨੂੰ। Diljit Dosanjh ਦਾ ਪਿਛਲੇ ਦਿਨੀ ਕੰਸਰਟ ਹੋਇਆ ਸੀ, ਕੰਸ ਲਾਈਵ ਸ਼ੋਅ ਦੇ ਵਿੱਚ ਭੀੜ ਭੜੱਕਾ ਹੋਇਆ, ਦੂਸਰੇ ਪਾਸੇ ਆਵਾਜ਼ ਯਾਨੀ ਕਿ ਵਾਇਸ ਪ੍ਰਦੂਸ਼ਣ ਹੋਇਆ, ਯਾਨੀ ਕਿ ਅਕੋਰਡਿੰਗ ਟੂ ਜਿਹੜਾ ਚੰਡੀਗੜ੍ਹ ਦਾ ਲਾਅ ਹੈ, ਕਾਨੂੰਨ ਹੈ, ਉਹ ਕਹਿੰਦਾ ਹੈ ਕਿ ਪਚੱਤਰ ਡੈਸੀਮਲ ਤੋਂ ਆਵਾਜ਼ ਵੱਧ ਨਹੀਂ ਹੋਣੀ ਚਾਹੀਦੀ। ਇੱਧਰ ਪਚੱਤਰ ਪਰਸੈਂਟ ਡੈਸੀਮਲ ਤੋਂ ਜ਼ਿਆਦਾ ਆਵਾਜ਼ ਸੁਣੀ ਗਈ। ਪ੍ਰਦੂਸ਼ਣ ਨੂੰ ਲੈ ਕੇ ਯਾਨੀ ਕਿ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਅਤੇ ਹਰਿਆਣਾ ਦੀ ਕੋਰਟ ਵੱਲੋਂ ਅ, Diljit Dosanjh ਨੂੰ। Diljit Dosanjh ਨੂੰ ਜਿਹੜਾ ਹੈ ਵੱਡਾ ਜੁਰਮਾਨਾ ਹੋਵੇਗਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Diljit Dosanjh ਤਾਂ ਪਹਿਲਾਂ ਹੀ ਅੱਕੇ ਹੋਏ ਨੇ ਪੰਜਾਬ, ਖਾਸ ਕਰਕੇ ਚੰਡੀਗੜ੍ਹ ਦੇ ਪ੍ਰਸ਼ਾਸਨ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਇਸ ਤਰ੍ਹਾਂ ਰਿਹਾ ਤੇ ਮੈਂ ਭਾਰਤ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੋਅ ਨਹੀਂ ਕਰਾਂਗਾ। ਭਾਵੇਂ ਕੰਗਣਾ ਰਣੌਤ ਹੱਕ ਵਿੱਚ ਖੜ ਗਈ ਹੈ Diljit Dosanjh ਦੇ, ਕਿਉਂਕਿ ਕਈ ਜਥੇਬੰਦੀਆਂ ਪੂਰੇ ਭਾਰਤ ਵਿੱਚ ਇਹ ਕਹਿ ਰਹੀਆਂ ਨੇ ਕਿ Diljit Dosanjh ਵੱਲੋਂ ਅ, ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਖਾਸ ਕਰਕੇ ਉਹ ਸ਼ਰਾਬ ਦੀ ਗੱਲ ਕਰਦੇ ਨੇ। ਜੇਕਰ ਗੱਲ ਕਰੀਏ Diljit Dosanjh ਦੀ, Diljit Dosanjh ਇੱਕ ਦੋ ਗੀਤ ਅਜਿਹੇ ਗਾਉਂਦੇ ਵੀ ਨੇ ਹਰ ਸਟੇਜ ਤੇ ਜਿੱਥੇ ਉਹ ਲਾਈਵ ਸ਼ੋਅ ਕਰਦੇ ਨੇ। ਇੱਧਰ ਪੰਦਰਾਂ ਤੋਂ ਵੀਹ ਲੱਖ ਰੁਪਏ ਜੁਰਮਾਨਾ ਹੋਵੇਗਾ ਆਵਾਜ਼ ਪ੍ਰਦੂਸ਼ਣ ਨੂੰ ਲੈ ਕੇ ਚੰਡੀਗੜ੍ਹ ਦੇ ਪ੍ਰਸ਼ਾਸਨ ਵੱਲੋਂ Diljit Dosanjh ਨੂੰ। Diljit Dosanjh ਇੱਕ ਪਾਸੇ ਚੰਗਾ ਪੈਸਾ ਬਟੋਰ ਰਹੇ ਨੇ ਇਹਨਾਂ ਲਾਈਵ ਕਨਸਰਟਸ ਦੇ ਵਿੱਚ, ਦੂਸਰੇ ਪਾਸੇ ਚੰਡੀਗੜ੍ਹ ਪ੍ਰਸ਼ਾਸਨ ਨੇ ਪੰਦਰਾਂ ਲੱਖ ਰੁਪਏ ਜੁਰਮਾਨਾ ਕਰ ਦਿੱਤਾ ਹੈ।